ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਗੁਰੂ ਘਰ ਦਾ ਲੰਗਰ ਤਿਆਰ ਹੈ ਜੀ।
ਆਣਾ ਸ਼ੁਰੂ ਕਰੀਏ, ਮੈਂ ਬੋਲਦਾ ਇਹਨਾਂ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਛਬੀਲਾਂ ਮਨਾਈਆਂ ਜਾ ਰਹੀਆਂ ਵਾ, ਗੁਰਪੁਰਬ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ। ਉੱਥੇ ਅੱਜ ਸ਼ਹਿਰ ਦੇ ਵੱਖ-ਵੱਖ ਜਿਹੜੇ ਆ ਸੰਗਤਾਂ ਵੱਲੋਂ ਜਿਹੜੀਆਂ ਵਾ ਲੰਗਰ ਤੇ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਲਗਾਈਆਂ ਗਈਆਂ ਔਰ ਸੰਗਤਾਂ ਜਿਹੜੀਆਂ ਉਤਸ਼ਾਹ ਨਾਲ ਛਕ ਰਹੀਆਂ ਵਾ। ਤੇ ਸਾਡੇ ਨਾਲ ਭਾਈ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਕਿੰਨਾ ਕਿਸ ਸੰਬੰਧ 'ਚ?
ਅੱਜ ਸ਼ਹੀਦੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਕੀਤਾ ਗਿਆ ਜੀ।
ਕਿੰਨੀਆਂ ਕੁ ਸੰਗਤਾਂ ਵੱਲੋਂ ਜਿਹੜਾ ਸਹਿਯੋਗ ਕੀਤਾ ਗਿਆ ਤੇ ਕਿੰਨੀਆਂ ਕੁ ਸੰਗਤਾਂ ਆ ਰਹੀਆਂ ਵਾ?
ਇਹ ਬਾਹਰੋਂ ਕਾਫੀ ਸੰਗਤ ਆ ਰਹੀ ਜੀ ਗੁਰੂ ਘਰ ਨੂੰ ਮੱਥਾ ਟੇਕਣ ਵਾਸਤੇ, ਸ਼ਹਿਰ 'ਚ ਵੀ ਕਾਫੀ ਸੰਗਤ ਆ ਰਹੀ ਜੀ ਵਾਹਿਗੁਰੂ ਜੀ।
ਸਮੂਹ ਦੁਕਾਨਦਾਰਾਂ ਵੱਲੋਂ ਔਰ ਇਸ ਭਾਈਚਾਰੇ ਵੱਲੋਂ ਜਿਹੜਾ ਰਲ ਮਿਲ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਜਿਹੜਾ ਵਾ ਸ਼ਹੀਦੀ ਗੁਰਪੁਰਬ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ ਔਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਪ੍ਰਸ਼ਾਦ ਛਕ ਰਹੀਆਂ ਵਾ ਤੇ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਲੱਗੀਆਂ ਹੋਈਆਂ ਵਾ ਔਰ ਬਹੁਤ ਹੀ ਪ੍ਰੇਮ ਦੇ ਨਾਲ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਆ। ਤੇ ਹੋਰ ਵੀ ਵੀਰਾਂ ਨਾਲ ਇੱਥੇ ਗੱਲਬਾਤ ਕਰਦੇ ਆ, ਕੀ ਕੀ ਸੰਗਤਾਂ ਨੂੰ ਛਕਾ ਰਹੇ ਜੀ?
ਇਹ ਜੀ ਮਹਾਰਾਜ ਜੀ ਗੁ- ਗੁ- ਗੁਰੂ ਮਹਾਰਾਜ ਦੀ ਸੇਵਾ ਹੀ ਹੈ ਜੀ ਜਿਹੜੀ ਲੱਗ ਗਈ ਹੈ ਜੀ। ਕਈ ਠੰਡੇ ਮਿੱਠੇ ਜਲ ਦੀ ਛਬੀਲ ਲਾਇਆ, ਕੋਈ ਕੋਲਡ ਡਰਿੰਕ ਵਰਤਾ ਰਿਹਾ ਵਾ, ਕੋਈ ਦਾਲ ਫੁਲਕਾ ਚੱਲ ਰਿਹਾ, ਕਿਤੇ ਕੋਈ ਚੱਲ ਰਿਹਾ। ਸੇਵਾ ਆ ਜੀ, ਜਿੱਦਾਂ ਆਈ ਜਾਂਦੀ ਹੈ ਜੀ ਕਰੀ ਜਾਂਦੇ ਆ ਜੀ।
ਇਹ ਕਿਸ ਤਰ੍ਹਾਂ ਆਪਣੇ ਸਹਿਯੋਗ ਦੇ ਨਾਲ ਲੱਗ ਰਹੀ ਹੈ ਜਾਂ ਆਸੇ-ਪਾਸੇ?
ਹਾਂਜੀ, ਪੂਰੀ ਸੰਗਤ ਦੇ ਸੰਗਤ ਦੇ ਸੰਗੋ- ਸੰਯੋਗ ਦੇ ਨਾਲ ਹੈ ਜੀ। ਇਹ ਸਾਡੀ ਜਿੰਨੀ ਸੁਸਾਇਟੀ ਹੈਗੀ ਆ, ਇੱਕ ਲਾ ਲਓ ਵੀ ਇੱਕ ਤੇ ਸਾਡੀ ਮੋਤੀ ਰਾਮ ਮਹਿਰਾ ਦੀ ਸੁਸਾਇਟੀ ਹੈਗੀ ਆ ਤੇ ਇੱਕ ਸਾਡੀ ਜਿਹੜੀ ਆ ਦੁਕਾਨਾਂ ਵਾਲਿਆਂ ਦੀ ਯੂਨੀਅਨ ਹੈਗੀ ਆ, ਸਾਰੇ ਰਲ ਮਿਲ ਕੇ ਅਸੀਂ ਇਸ ਲੰਗਰ ਨੂੰ ਭੁਗਤਾਈਦਾ ਹੈਗਾ ਹੈ ਜੀ।
ਬਿਲਕੁਲ ਜੀ, ਇਹ ਵੀਰ ਨੇ ਦੱਸਿਆ ਵੀ ਸਾਡੀ ਮੋਤੀ ਰਾਮ ਮਹਿਰਾ ਜਿਹੜੀ ਸੰਸਥਾ ਵਾ ਤੇ ਹੋਰ ਆਪਣੇ ਸਮੂਹ ਦੁਕਾਨਦਾਰਾਂ ਦੇ ਸੰ- ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹ ਇਸ ਤਰ੍ਹਾਂ ਦੇ ਲੰਗਰਾਂ ਦੇ ਜਿਹੜੇ ਆ ਉਹ ਵੱਡੇ ਪ੍ਰਬੰਧ ਕੀਤੇ ਜਾ ਰਹੇ ਆ ਔਰ ਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਵਾ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ। ਮਨਵਿੰਦਰ MILAP, MILAP PRO TV, Tarn Taran.